ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਤੇ ਕਣਕ ਦੀ ਫਸਲ ਬਾਰੇ ਗੱਲ ਕਰਾਂਗੇ, ਕਿਸਮਾਂ ਬਾਰੇ ਗੱਲ ਕਰਾਂਗੇ ਅਤੇ ਬਿਜਾਈ ਦੇ ਸਮੇਂ ਅਨੁਸਾਰ ਕਿਹੜੀ ਫਸਲ ਵਧੀਆ ਪ੍ਰਦਰਸ਼ਨ ਕਰਨ ਜਿਹੜੀ ਜਾ ਰਹੀ ਹੈ ਆਪਣੇ ਅਨੁਮਾਨ ਅਨੁਸਾਰ। ਬਾਕੀ ਤੁਸੀਂ ਆਪਦੇ ਜਿਹੜੀ ਰਾਏ ਹੈ ਉਹ ਕਮੈਂਟ 'ਚ ਜ਼ਰੂਰ ਦੱਸ ਦਿਓ ਜੀ, ਆਪਦੀ ਕਿਸਮ ਅਤੇ ਕਿਹੜੀ ਕਿਸਮ ਦਾ ਬੀਜ ਤੁਸੀਂ ਰੱਖ ਰਹੇ ਆ। ਜਿਹੜਾ ਜ਼ਰੂਰੀ ਨੁਕਤਾ ਇਹ ਹੈ ਕਿ ਆਪਦਾ ਘਰ ਦਾ ਬੀਜ ਸਾਰੇ ਕਿਸਾਨ ਵੀਰਾਂ ਨੇ ਰੱਖਣਾ, ਜਿਹੜੀ ਵੀ ਕਿਸਮ ਤੁਹਾਨੂੰ ਪਸੰਦ ਲੱਗਦੀ ਹੈ, ਕਿਉਂਕਿ PBW 826 ਤੋਂ ਲੈ ਕੇ PBW 869, 803, PBW 766 ਸੁਨਹਿਰੀ ਬੜਾ ਸ਼ਾਨਦਾਰ ਪ੍ਰਦਰਸ਼ਨ ਕਰ ਰਹੀ ਹੈ। PBW 725, 677 ਹੈ, HD 2967, HD 3086 ਹੈ, ਉੱਨਤ PBW 550 ਹੈ ਅਤੇ ਹੋਰ ਵੀ ਕਿਸਮਾਂ ਜਿਹੜੀਆਂ ਕਿਸਾਨ ਵੀਰਾਂ ਨੇ ਪਸੰਦ ਕੀਤੀ। DBW ਕਿਸਮਾਂ ਦੇ ਵਿੱਚ DBW 187, 303, 222, ਇਹਨਾਂ 'ਚ ਪੂਰਾ ਕੰਪੀਟੀਸ਼ਨ ਹੈ। 303 ਵੀ ਬਹੁਤ ਵਧੀਆ ਪਰਫੋਰਮ ਕਰ ਰਹੀ ਹੈ ਜਿੱਥੇ ਪੂਰਾ ਬੀਜ ਪਾਇਆ ਹੋਇਆ, ਕਿਉਂਕਿ 187 ਘੱਟ ਬੀਜ ਨਾਲ ਵੀ ਬਹੁਤ ਸ਼ਾਨਦਾਰ ਪ੍ਰਦਰਸ਼ਨ ਕਰ ਲੈਂਦੀ ਹੈ। 2-4 ਕਿੱਲੋ, 5 ਕਿੱਲੋ ਬੀਜ ਘੱਟ ਪਏ, ਪਰ 303 'ਚ, 222 'ਚ ਬੀਜ ਪੂਰਾ 40 ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ। ਜਿੱਥੇ ਆਪਾਂ ਪਰਾਲੀ ਵਿੱਚ ਵਾਹ ਕੇ ਹੋਰ ਤਰੀਕੇ ਬਿਜਾਈ ਕਰ ਰਹੇ ਹਾਂ, ਉਹ 'ਚ ਬੀਜ ਥੋੜ੍ਹਾ ਜਿਹਾ ਹੋਰ ਵੱਧ ਪੈ ਜਾਏ ਤਾਂ ਬਹੁਤ ਵਧੀਆ ਜਿਹੜੀ ਸ਼ਾਨਦਾਰ ਫਸਲ ਹੁੰਦੀ ਆ। ਉਹ ਤੋਂ ਬਾਅਦ DBW 327 ਅਤੇ DBW 332, ਜੋ DBW 327 ਹੈ ਜਿਹੜੀ ਉਹ ਸਿਰ ਕੱਢ ਰਹੀ ਹੈ। DBW 370, 371, 372 ਜੋ DBW 371 ਆ ਜਿਹੜੀ, ਇਹਨਾਂ ਤਿੰਨਾਂ 'ਚੋਂ 370, 71, 72 'ਚੋਂ ਇਹ ਜਿਹੜੀ ਇਹਨਾਂ ਤੋਂ ਥੋੜ੍ਹੀ ਜਿਹੀ ਅੱਗੇ ਨਿਕਲਦੀ ਲੱਗਦੀ ਆ। ਅਤੇ ਜੇ ਮੈਂ ਗੱਲ ਕਰਾਂ ਜਿਹੜੀ ਬਿਜਾਈ ਦੇ ਸਮੇਂ ਅਨੁਸਾਰ, ਤਾਂ ਕਿਸਾਨ ਵੀਰਾਂ ਨੇ ਜਿਹੜੀ ਅਕਤੂਬਰ ਤੋਂ ਬਿਜਾਈ ਸ਼ੁਰੂ ਹੋ ਜਾਂਦੀ ਹੈ, ਨਵੰਬਰ ਦੇ ਮਹੀਨੇ, ਕਈ ਪਛੇਤੀ ਹੈ ਜਿਹੜੀ ਦਸੰਬਰ ਦੇ ਵਿੱਚ ਵੀ ਬਿਜਾਈ ਕੀਤੀ ਜਾਂਦੀ ਹੈ। ਅਕਤੂਬਰ 'ਚ ਥੋੜ੍ਹਾ ਜਿਹਾ ਟੈਂਪਰੇਚਰ ਅੱਪ ਹੁੰਦਾ, ਕਿਉਂਕਿ ਇਸ ਸਾਲ ਜਿਹੜਾ ਦਸੰਬਰ 'ਚ ਵੀ ਜਿਹੜੀ ਗਰਮੈਸ਼ ਕਾਫੀ ਜਿਹੜੀ ਰਹੀ ਹੈ, ਠੰਡ ਲੇਟ ਪਈ ਹੈ ਅਤੇ ਲੇਟ ਤੱਕ ਹੀ ਪੈਂਦੀ ਰਹੀ ਹੈ। ਫਸਲ ਦੇ ਜਿਹੜੀ ਖਾਸ ਤੌਰ 'ਤੇ ਅਕਤੂਬਰ 'ਚ ਜਾਂ ਨਵੰਬਰ ਦੇ ਸ਼ੁਰੂ 'ਚ ਬੀਜੀ ਕਣਕ ਸੀ, ਉਹਦੇ ਨਿਸਾਰਾ ਹੋਣ ਤੱਕ। ਅਤੇ ਉਹਦੇ ਵਿੱਚ ਸ਼ੁਰੂ 'ਚ, ਕਿਉਂਕਿ ਇਸ ਵਾਰ ਜਿਹੜੀ ਠੰਡ ਆ ਨਾ, ਲੰਬਾ ਸਮਾਂ ਅਤੇ ਟੈਂਪਰੇਚਰ ਬਹੁਤ ਡਾਊਨ ਗਿਆ। ਜਿਹੜਾ ਜ਼ਮੀਨ ਦਾ ਤਾਪਮਾਨ ਆ, ਜੇ ਫਰਜ਼ ਕਰ ਲਓ 4 ਡਿਗਰੀ ਆਪਾਂ ਟੈਂਪਰੇਚਰ ਕਹਿੰਦੇ ਹੁੰਦੇ, ਤਾਂ ਉਹ ਜ਼ਮੀਨ ਤੋਂ 4-5 ਫੁੱਟ ਉੱਪਰਲਾ ਟੈਂਪਰੇਚਰ ਮਾਪਿਆ ਹੋਇਆ ਹੁੰਦਾ। ਜਿਹੜਾ ਜ਼ਮੀਨ ਦਾ ਤਾਪਮਾਨ ਉਦੋਂ 3-4 ਡਿਗਰੀ ਥੱਲੇ ਹੁੰਦਾ। ਇਹ ਚੀਜ਼ ਦਾ ਜਿਹੜਾ ਇਫੈਕਟ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਫਸਲ 'ਤੇ ਪਿਆ। ਇਸ ਲਈ ਉਦੋਂ ਕਹੀਦਾ ਹੁੰਦਾ ਕਿ ਹਲਕਾ ਪਾਣੀ ਜ਼ਰੂਰ ਦਿਓ ਕਿ ਜਿਹੜਾ ਟੈਂਪਰੇਚਰ ਥੋੜ੍ਹਾ ਜਿਹਾ ਮੇਨਟੇਨ ਰਹੇ ਜ਼ਮੀਨ ਦਾ, ਮਾਈਕਰੋ ਕਲਾਈਮੇਟ ਠੀਕ ਰਹੇ। ਤਾਂ ਜਿਹੜੀ 5 ਨਵੰਬਰ ਜਾਂ ਉਹ ਤੋਂ ਬਾਅਦ ਬੀਜੀ ਕਣਕ ਸੀ, 5 ਤੋਂ ਤੁਸੀਂ 15 ਜਾਂ 20 ਨਵੰਬਰ ਲਾ ਲਓ, 25 ਨਵੰਬਰ ਤੱਕ ਵੀ ਉਹ ਕਣਕ 'ਤੇ ਇਹ ਇਫੈਕਟ ਘੱਟ ਹੈ।
ਪਹਿਲੇ ਹਾਈ ਟੈਂਪਰੇਚਰ ਵਾਲਾ ਵੀ ਅਤੇ ਨਿਸਾਰੇ ਸਮੇਂ ਲੋ ਵਾਲਾ ਵੀ। ਉਹਦੇ ਵਿੱਚ ਪੋਲੀਨੇਸ਼ਨ ਦੇ ਵਿੱਚ ਕਿਸੇ ਕਿਸਮ ਦੇ ਕੋਈ ਇਫੈਕਟ ਨਹੀਂ ਆਇਆ ਕਿ ਉਹਦੇ ਵਿੱਚ ਕੋਈ ਸਪਾਈਕਲੇਟ ਜਾਂ ਕੋਈ ਆਪਾਂ ਕਹਿ ਦਈਏ ਕਿ ਮੱਖੀਆਂ ਖਾਲੀ ਹੋਣ ਉੱਪਰੋਂ ਜਾਂ ਥੱਲਿਓਂ ਜਾਂ ਕਿਤੇ ਕੋਈ ਇਫੈਕਟ ਹੋਇਆ ਹੋਵੇ। ਪੋਲੀਨੇਸ਼ਨ ਪ੍ਰੋਪਰ ਹੋਈ ਹੈ। ਟੈਂਪਰੇਚਰ ਥੋੜ੍ਹਾ ਜਿਹਾ ਕਿਉਂਕਿ ਉਦੋਂ ਅੱਪ ਹੋਣ ਲੱਗ ਪਿਆ ਸੀਗਾ ਜਦੋਂ ਉਹ ਨਿਸਰ ਰਹੀਆਂ ਨੇ, ਜਿਹੜੀਆਂ ਨਿਸਰੀਆਂ 15 ਨਵੰਬਰ, 20 ਨਵੰਬਰ, 10 ਨਵੰਬਰ ਵਾਲੀ ਜਾਂ 5 ਤੋਂ ਬਾਅਦ, 5 ਤੋਂ 15 ਜਾਂ 20 ਦਾ ਆਪਾਂ ਵਿੰਡੋ ਲਾ ਲਈਏ। ਇਹ ਆਪਾਂ ਪਹਿਲਾਂ ਵੀ ਕਹਿੰਦੇ ਹੁੰਦੇ ਕਿ ਇਹਦੇ ਦੌਰਾਨ ਤੁਸੀਂ ਬੀਜੋ ਤਾਂ ਅਗਲੇ ਉੱਚ ਤਾਪਮਾਨ ਤੋਂ ਮਗਰਲੇ ਜਿਹੜੇ ਹੈਗੇ ਆ ਲੋ ਟੈਂਪਰੇਚਰ ਤੋਂ ਨਿਸਾਰੇ ਸਮੇਂ। ਅਤੇ ਜਿਹੜਾ ਖਾਸ ਗੱਲ ਇਹ ਹੈ ਕਿ ਜਿਹੜਾ ਪਕਾ ਸਮੇਂ ਆਪਾਂ ਨੂੰ ਐਂ ਹੁੰਦਾ ਕਿ ਟੈਂਪਰੇਚਰ ਵਧੂਗਾ ਤਾਂ ਉਹਦੇ ਨਾਲ ਦਾਣਾ ਜਿਹੜਾ ਹੈਗਾ ਉਹ ਬਰੀਕ ਨਾ ਪਵੇ, ਉਹਦੇ ਵਾਸਤੇ ਆਪਾਂ ਸਮੇਂ ਸਿਰ ਪਾਣੀ ਲਾਉਣਾ ਹੁੰਦਾ ਜਾਂ NPK ਵਗੈਰਾ ਸਪਰੇਆਂ ਕਰਦੇ। ਅਤੇ ਜਿਹੜੀ ਸਭ ਤੋਂ ਜ਼ਰੂਰੀ ਹੁੰਦਾ ਕੁਦਰਤ ਦਾ ਨਾਲ ਸਾਥ ਮਿਲਣਾ, ਕਿ ਪਰਮਾਤਮਾ ਕਿਰਪਾ ਕਰਨ। ਇਸ ਵਾਰ ਜਿਹੜਾ ਹੈਗਾ ਗੜੇਮਾਰੀ ਦੇ ਪਹਿਲਾਂ ਕਿਤੇ ਕਿਤੇ ਏਰੀਆ ਪ੍ਰਭਾਵਿਤ ਹੋਇਆ, ਪਰ ਹੁਣ ਮੌਸਮ ਠੀਕ ਚੱਲ ਰਿਹਾ। ਪਰ ਟੈਂਪਰੇਚਰ ਵੀ ਜਦੋਂ ਥੋੜ੍ਹਾ ਜਿਹਾ ਡਾਊਨ ਗਿਆ ਤਾਂ ਹੁਣ ਕਿਣ ਮਿਣ ਕਿਤੇ ਨਾ ਕਿਤੇ ਹੋ ਜਾਂਦੀ। ਟੈਂਪਰੇਚਰ ਵੀ 35 ਤੋਂ ਥੱਲੇ ਆ, 32, 30, 31, 28, 29 ਇੱਥੇ ਕਿ ਜੇ ਟੈਂਪਰੇਚਰ ਜਿਹੜਾ ਹੈਗਾ ਫਿਰ 33, 34 'ਤੇ ਚਲਿਆ ਜਾਂਦਾ, ਫਿਰ ਡਾਊਨ ਆ ਜਾਂਦਾ। ਇਹ ਚੀਜ਼ ਹੈ ਜਿਹੜੀ ਦਾਣੇ ਨੂੰ ਭਰਨ ਵਾਸਤੇ ਪੂਰਾ ਟਾਈਮ ਮਿਲੂਗਾ, ਕੋਈ ਫਸਲ ਨੇ ਕਾਹਲ ਨਹੀਂ ਕਰਨੀ, ਕਿਉਂਕਿ ਜਦੋਂ 35 ਤੋਂ ਅੱਪ ਹੋ ਜਾਂਦਾ ਤਾਂ ਫਿਰ ਫਸਲ ਦੇ ਵਿੱਚ ਟੈਂਡੈਂਸੀ ਹੋ ਜਾਂਦੀ, ਇਹ ਜਿਹੜੀ ਹੈਗੀ ਨੈਚੁਰਲ ਮੈਕੈਨਿਜ਼ਮ ਹੈ ਕਿ ਉਹਨੇ ਆਪਦਾ ਟਾਈਮ ਹੈ ਜਿਹੜਾ ਟਾਈਮ ਸਪੈਨ ਉਹ ਘਟਾ ਲੈਂਦੀ ਦਾਣਾ ਭਰਨ ਦਾ, ਕਿ ਟੈਂਪਰੇਚਰ ਅੱਪ ਹੋ ਗਿਆ ਅਤੇ ਜਲਦੀ ਜਲਦੀ ਦਾਣਾ ਭਰ ਕੇ ਜਿਹੜੀ ਮੈਚੁਰਿਟੀ ਵਾਲੇ ਪਾਸੇ ਜਾਇਆ ਜਾਵੇ। ਪਰ ਟੈਂਪਰੇਚਰ ਸਹੀ ਮਿਲਿਆ ਅਤੇ 5 ਤੋਂ 15, 20 ਵਾਲੀ ਨਵੰਬਰ ਵਾਲੀ ਜਿਹੜੀ ਅਕਤੂਬਰ ਤੋਂ ਵੀ ਜਿਹੜੀ ਬੈਸਟ ਪਰਫੋਰਮ ਕਰੂਗੀ। ਇਹ ਜਿਹੜੀ ਕਣਕ ਦੀ ਕੰਡੀਸ਼ਨ ਤੋਂ ਦੇਖਣ ਨੂੰ ਲੱਗ ਰਿਹਾ, ਬਾਕੀ ਤੁਸੀਂ ਆਪਦੀ ਰਾਏ ਦੇ ਜੇ ਕਿ ਜਿਹੜੀ ਨਵੰਬਰ ਦੀ ਬਿਜਾਈ ਖਾਸ ਤੌਰ 'ਤੇ 5 ਨਵੰਬਰ ਤੋਂ ਬਾਅਦ ਅਤੇ 25 ਕੁ ਨਵੰਬਰ ਤੱਕ ਲਾ ਲਈਏ, 20 ਨਵੰਬਰ, 22 ਨਵੰਬਰ, 25 ਨਵੰਬਰ ਤੱਕ, ਅਤੇ ਇਹਦੇ ਵਿੱਚ ਵੀ 5 ਤੋਂ 15, ਇਹ ਜਿਹੜੀ ਅਕਤੂਬਰ ਤੋਂ ਵੀ ਬੈਸਟ ਪਰਫੋਰਮ ਕਰਨ ਦੀ ਆਸ ਹੈਗੀ। ਬਾਕੀ ਵਾਹਿਗੁਰੂ ਭਲੀ ਕਰਨ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।